ਕੋਈ ਨਾਮ ਜਪੇ, ਬਾਣੀ ਪੜ੍ਹੇ, ਕੁਛ ਕਰੇ, ਸੋਧ ਰੱਖੇ, ਪਰ ਜੇ ਪ੍ਰਤੀਤ ਨਹੀਂ ਨਾ, ਫਿਰ ਇਹ ਕਿਸੇ ਕੰਮ ਨਹੀਂ ਆਉਂਦਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਇਲਾਹਾਬਾਦ ਦੇ ਕਿਲ੍ਹੇ ਵਿੱਚ ਬੈਠੇ ਹਨ। ਜਦੋਂ ਇੱਥੋਂ ਉਹਨਾਂ ਨੂੰ ਫੜ ਕੇ ਲੈ ਗਏ ਨੇ, ਸੂਬੇ ਨਾਲ ਬੈਠੇ ਸਨ ਤੇ ਸਤਿਗੁਰਾਂ ਨੇ ਬੈਠਿਆਂ ਬੈਠਿਆਂ ਬਚਨ ਕੀਤਾ ਭਈ ਬਾਣੀ ਬੜੀ ਚੀਜ਼ ਹੈ। ਜਿਹੜੇ ਬਾਣੀ ਪੜ੍ਹਨ ਵਾਲੇ ਸੀ ਬੜੇ ਖੁਸ਼ ਹੋਏ ਤੇ ਸੱਚੇ ਪਾਤਸ਼ਾਹ ਆਖਿਆ ਬਾਣੀ ਜਿਹੜੀ ਹੈ ਨਾ ਉਹ ਵੀ ਨਾੜ ਹੈ, ਸਿੱਟਾ ਨਾਮ ਹੈ। ਜਿਹੜੇ ਨਾਮ ਜਪਣ ਵਾਲੇ ਸੀ ਉਹ ਬੜੇ ਖੁਸ਼ ਹੋਏ। ਤੇ ਫਿਰ ਸਤਿਗੁਰਾਂ ਨੇ ਹੁਕਮ ਦਿੱਤਾ ਵੀ ਨਾਮ ਵੀ ਤੋਹ ਹੀ ਹੈ। ਤੋਹ ਹੁੰਦਾ ਜਿਹੜਾ ਦਾਣੇ ਦੇ ਉੱਤੇ ਜਿਹੜੀ ਛਿੱਲ ਜਿਹੀ ਹੁੰਦੀ ਹੈ ਉਹਨੂੰ ਆਂਹਦੇ ਤੋਹ। ਫਿਰ ਜਿਹੜੇ ਨਾਮ ਜਪਣ ਵਾਲੇ ਸੀ ਉਹਨਾਂ ਨੂੰ ਬੜਾ ਕਸ਼ਟ ਹੋਇਆ ਵੀ ਅਸੀਂ ਤਾਂ ਇੰਨਾ ਚਿਰ ਨਾਮ ਜਪਦੇ ਰਹੇ ਹਾਂ, ਸਾਨੂੰ ਇਹ ਦੱਸੋ ਵੀ ਉਹ ਕਿਹੜੀ ਚੀਜ਼ ਹੈ ਜਿਹੜੀ ਅਸਲ ਹੈ। ਫਿਰ ਸਤਿਗੁਰਾਂ ਨੇ ਹੁਕਮ ਦਿੱਤਾ ਭਈ ਬਾਣੀ ਪੜ੍ਹ ਕੇ, ਬਾਣੀ ਨਾਮ ਦੀ ਤਾਰੀਫ ਕਰਦੀ, ਨਾਮ ਜਪਦਾ ਆਦਮੀ, ਪਰ ਨਾਮ ਜਪ ਕੇ ਜੇ ਆਪਣੇ ਸਤਿਗੁਰੂ ਤੇ ਪ੍ਰਤੀਤ ਨਾ ਆਈ, ਤੇ ਅੱਜ ਤੁਸੀਂ ਜਥੇਦਾਰ ਕੋਲ ਸੁਣਿਆ ਭਈ ਸੌ ਗੇੜਾ ਆਵੇ ਜਾਵੇ ਤੇ ਤਾਂ ਵੀ ਕੁਛ ਨਹੀਂ ਬਣਦਾ। ਗੇੜਾ ਤੇ ਇੱਕ ਹੀ ਬੜਾ ਔਖਾ ਹੈ, ਉਹ ਵੀ ਮਨੁੱਖ ਜਨਮ ਦਾ ਜਿਹੜਾ ਗੇੜਾ ਹੈ। ਮਨੁੱਖ ਜਨਮ ਦੇ ਵਿੱਚ ਇੱਥੇ ਆ ਕੇ ਕਿੰਨੇ ਕਸ਼ਟ ਉਠਾਉਂਦਾ ਆਦਮੀ ਸਤਿਗੁਰੂ ਤੋਂ ਪਰਾਂ ਹੋ ਕੇ। ਫਿਰ ਜੇ ਉਹ ਇੱਲ ਦੇ ਜਨਮ 'ਚ ਪੈ ਜਾਏ, ਸੱਪ ਦੇ ਜਨਮ 'ਚ ਪੈ ਜਾਏ, ਪੱਥਰ 'ਚ ਪੈ ਜਾਏ, ਦਰਖਤ 'ਤੇ ਪੈ ਜਾਏ, ਕਿੰਨੇ ਚਿਰ ਨੂੰ ਉਹ ਗੇੜਾ ਆਉਣਾ। ਪਰ ਉਹਦੇ ਕਹਿੰਦੇ ਸੌ ਗੇੜਾ ਵੀ ਆਵੇ ਨਾ ਤੇ ਉਹਦਾ ਕੁਛ।